ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇ ਦਲੇਰ ਸਿੰਘ ਬਾਠ ਦੇ ਘਰ ਦੋਸਤੋ ਅੱਜ ਆਏ ਆਪਾਂ। ਤੇ ਜਿੱਦਾਂ ਕਿ ਪਹਿਲਾਂ ਵੀ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ ਆਪਾਂ, ਠੀਕ ਹੈ ਜੀ, ਤੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਮੱਝਾਂ ਖਾਸ ਤੌਰ ਤੇ ਆਉਂਦੀਆਂ ਨੇ ਇਸ ਘਰ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਪੱਚੀ ਫਰਵਰੀ ਨੂੰ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਤਿੰਨ ਸਾਢੇ ਤਿੰਨ ਵਜੇ ਦਾ ਸਮਾਂ ਹੈ। ਐਨੀਮਲ ਅੱਜ ਤੁਹਾਨੂੰ ਚਾਰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਅੱਜ ਤੋਕੜ ਗੱਬਣ ਜਿਹੜੀਆਂ ਮੱਝਾਂ ਵੀ ਦਿਖਾ ਦਾਂਗੇ। ਇੱਕ ਸੱਜਰ ਸੂਈ ਬਿਲਕੁਲ ਕੁਝ ਟਾਈਮ ਪਹਿਲਾਂ ਇੱਕ ਸੂਈ ਮੱਝ ਦਿਖਾਵਾਂਗੇ ਤੇ ਇੱਕ ਪੂਰੀ ਤਿਆਰੀ ਤੇ ਆ ਝੋਟੀ। ਚਾਰ ਪਸ਼ੂ ਆ, ਚੌਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਦਲੇਰ ਸਿੰਘ ਬਾਠ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਉਸ ਤੋਂ ਬਾਅਦ ਦੋਸਤੋ ਕੋਈ ਖਰੀਦਦਾਰ ਵੀਰ ਆਪਣਾ ਸਾਈ ਬਿਆਨਾ ਕਰਕੇ ਤੁਸੀਂ ਘਰ ਵਿਜ਼ਿਟ ਕਰਕੇ ਦੋ ਡੰਗ ਚੋਗੇ, ਜਿਹੜਾ ਪਸ਼ੂ ਸੋਇਆ ਸਵਾਇਆ ਗੱਬਣ ਪਸ਼ੂ ਆਪਣਾ ਦੋਸਤੋ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਤਸੱਲੀ ਕਰ ਸਕਦੇ ਜੇ।
ਲੈ ਤੂੰ ਆਖੀ ਮੈਂ ਨੂੰ ਵਧਾਈ ਹੋਵੇ।
ਸੋ ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ ਦੋਸਤੋ, ਜਿਸ ਥਾਂ ਤੋਂ ਜਿਸ ਜਗ੍ਹਾ ਤੋਂ ਵੀ ਆਪਾਂ ਕਵਰੇਜ ਕਰਦੇ ਆ, ਕਿਉਂਕਿ ਪੈਸੇ ਖਰਚ ਕਰਨੇ ਆ, ਬਾਅਦ ਵਿੱਚ ਕਿਸੇ ਵੀਰ ਨੂੰ ਕਿੰਤੂ ਪਰੰਤੂ ਜਾਂ ਉਲਾਂਭਾ ਦੇਣਾ ਤੇ ਲੈਣਾ ਵੀ ਮਾੜਾ। ਇਸ ਕਰਕੇ ਤਸੱਲੀ ਜਿਹੜੀ ਉਹ ਪਹਿਲ ਦੇ ਆਧਾਰ ਤੇ ਪਹਿਲਾਂ ਹੀ ਕਰ ਲਿਆ ਕਰੋ, ਠੀਕ ਹੈ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਦਲੇਰ ਸਿੰਘ ਬਾਠ ਦੇ ਨਾਲ ਗੱਲਬਾਤ ਕਰਕੇ। ਸੋ ਦਿਖਾਉਣੇ ਅੱਜ ਆਪਾਂ ਤੁਹਾਨੂੰ ਇਹ ਚਾਰ ਪਸ਼ੂ, ਇਕੱਲੇ ਇਕੱਲੇ ਪਸ਼ੂ ਦੀ ਡਿਟੇਲ, ਰੇਟ ਭਾਅ ਪੜਤਾ, ਜੋ ਥੱਲੇ ਹੁਣ ਮੌਜੂਦਾ ਮਿਲਕ ਆ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਜੂਗੀ। ਸਭ ਤੋਂ ਪਹਿਲਾਂ ਵੀਰ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ, ਪਿਆਰ ਭਰੀ ਮੇਰੇ ਵੱਲੋਂ ਵੀ, ਭਰਾ ਨੇ ਮੇਰੇ ਵੀਡੀਓ ਵੇਂਦੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਤੇ ਤੈਨੂੰ ਲੱਖ ਲੱਖ ਮੁਬਾਰਕਾਂ ਹੋਣ ਵੀਰ।
ਤੁਹਾਨੂੰ ਤੁਹਾਨੂੰ ਬਹੁਤ ਬਹੁਤ ਵੀਰ ਜੀ, ਤੁਹਾਨੂੰ ਬਹੁਤ ਬਹੁਤ ਵੱਡਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂ ਚਲੋ ਮਹਾਰਾਜ ਇਸ ਤਰ੍ਹਾਂ ਹੀ ਵਧਾਉਂਦਾ ਰਹੇ ਤੁਹਾਨੂੰ ਤੇ ਅਸੀਂ ਵੀ ਨਾਲ ਹੀ ਵੱਧਦੇ ਤੁਹਾਡੇ।
ਹਾਂ ਜੀ, ਬਿਲਕੁਲ ਜੀ, ਬਿਲਕੁਲ ਜੀ, ਬਹੁਤ ਵਧੀਆ ਬਾਠ ਸਾਹਿਬ, ਬਹੁਤ ਵਧੀਆ।
ਹੋਰ ਸੁਣਾਓ, ਠੀਕ ਠਾਕ ਆ? ਵਧੀਆ, ਚੜ੍ਹਦੀ ਕਲਾ ਚਾਹੀਦੀ ਹੈ।
ਤੇ ਕਾਫੀ ਟਾਈਮ ਲੱਗ ਗਿਆ ਵਿੱਚ, ਮੈਨੂੰ ਤਾਂ ਪੰਦਰਾਂ ਵੀਹ ਕੁ ਦਿਨ ਦਾ ਵਕਫਾ ਪੈ ਗਿਆ।
ਟਾਈਮ ਸੰਧੂ ਸਾਹਿਬ ਇਦਾਂ ਲੱਗ ਗਿਆ ਵੀ ਥੋੜਾ ਜਿਹਾ ਨਾ ਮਾਲ ਸੁਸਰਾ ਜਿਹੜਾ ਘੱਟ ਮਿਲਣ ਡਿਆ ਤੇ ਜਾਣੀ ਜਿੱਦਾਂ ਆਇਆ ਮਾਲ ਤੁਰਿਆ ਜਾਂਦਾ ਨਾਲੋਂ ਨਾਲ ਹੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ ਹਾਂ, ਭਰਾ ਜੁੜੇ ਆ ਤੁਹਾਡੇ ਚੈਨਲ ਤੇ ਜੁੜੇ ਸਾਰੇ।
ਆ ਲੋਕਲ ਵੀ ਫਿਰ ਸੇਲ ਹੁੰਦਾ ਰਹਿੰਦਾ ਪਸ਼ੂ।
ਤੇ ਜੇ ਮੰਨ ਲਓ ਇੱਕ ਲੈਣਾ ਜੇ ਦੋ ਫਿੱਟ ਆ ਗਈਆਂ, ਅੱਜ ਕੱਲ੍ਹ ਨਾ ਯੁੱਗ ਚੱਲਣ ਡਿਆ, ਥੋੜ੍ਹਾ ਜਿਹਾ ਕਿਰਾਇਆ ਕਰੂਇਆ ਵੱਧ ਪੈਣ ਡਿਆ।
ਹਾਂਜੀ ਹਾਂਜੀ,
ਅਗਲਾ ਆ ਦਿੰਦਾ ਯਾਰ ਉਨੇ ਕਿਰਾਏ ਦੋ ਹੀ ਲੈ ਜਾਂਦੇ ਆ।
ਬਿਲਕੁਲ ਬਿਲਕੁਲ, ਦੋ ਲੈ ਜਾਂਦੇ ਇਹ ਬਣ ਜਾਂਦਾ।
ਹਾਂ, ਆਹ ਗੱਲ ਚੱਲਣ ਡਈ ਏ।
ਪਸ਼ੂ ਜੁੜਦੇ ਵੀ ਨਹੀਂ ਹੈਗੇ, ਚਾਰ ਪੰਜ ਜੁੜਦੇ ਨਹੀਂ ਗੇ।
ਹਾਂ, ਜੁੜਦੇ ਵੀ ਨਹੀਂ। ਹੁਣ ਮੰਨ ਲਓ ਜੇ ਅੱਗੇ ਤੁਹਾਡੇ ਸਾਹਮਣੇ ਚਾਰ ਪੰਜ ਮਹੀਆਂ ਪਾਉਂਦੇ ਤਿਆਰ, ਹੁਣ ਨਾਲ ਦੋ ਗੱਭਣਾ ਪਾਉਣ ਡਏ ਆ।
ਹਾਂਜੀ, ਬਿਲਕੁਲ
ਗੱਭਣਾ ਵੀ ਮਹੀਆਂ ਚੰਗੇ ਰਿਕਾਰਡ ਵਾਲੀਆਂ। ਚਲੋ ਚੱਲਦੇ ਉਹਨਾਂ ਕੋਲ ਵੀ ਆਪਾਂ ਚੱਲਣਾ ਹੈ।
ਬਿਲਕੁਲ ਜੀ, ਬਿਲਕੁਲ।
ਹਾਂ
ਤੇ ਬਾਠ ਸਾਹਿਬ, ਅੱਜ ਆਪਾਂ ਪਸ਼ੂ ਚਾਰ ਵਿਖਾਉਣੇ ਆ, ਦੋ ਤਾਂ ਤੋਕੜਾਂ ਗੱਭਣਾ, ਵੈਸੇ ਗੱਭਣਾ ਹੀ ਆ ਇਕੱਲੀਆਂ ਕਿ ਤੋਕੜਾਂ ਨਾਲ ਦੁੱਧ ਵੀ ਹੈਗਾ?
ਹਾਂਜੀ। ਨਹੀਂ, ਦੁੱਧ ਨਾ ਕੋਈ ਥਣਾ ਵੇਖਣ ਜੋਗਾ ਹੈਗਾ ਕੋਈ ਕਿਲੋ ਅੱਧਾ ਕਿਲੋ, ਆਪਾਂ ਤੇ ਨਾ ਹੀ ਗਿਣਦੇ ਵੀ ਘੱਟ ਵੀ।
ਆਪਾਂ ਤੋਕੜਾਂ ਕਰਕੇ ਦੇਣੀਆਂ।
ਹਾਂ ਹਾਂ, ਚੇ ਜਾਣੀ ਥਣ ਚੈੱਕ ਕਰੋ, ਆਪਦੇ ਭੂਰ ਛਿੱਟਾ ਵੇਖ ਲਓ।
ਚੈੱਕ ਚੁੱਕ ਕਰਨ ਜੋਗਾ ਹੀ ਹੈ ਕੰਮ। ਬਿਲਕੁਲ।
ਹਾਂਜੀ
ਲਓ ਦੋਸਤੋ, ਉਹ ਲਾਸਟ ਵਿੱਚ ਆਪਾਂ ਤੁਹਾਨੂੰ ਤੀਜੇ ਤੇ ਚੌਥੇ ਨੰਬਰ ਤੇ ਮੱਝ ਦਿਖਾਵਾਂਗੇ, ਠੀਕ ਆ ਜੀ। ਉਸ ਤੋਂ ਪਹਿਲਾਂ ਜਿਹੜੀਆਂ ਦੋ ਤੁਹਾਨੂੰ ਸਟਾਰਟਿੰਗ ਤੇ ਆਪਾਂ ਦਿਖਾਉਣੀਆਂ, ਇੱਕ ਤਾਂ ਗੱਭਣ ਦਿਖਾਉਣੀ ਜਿਹੜੀ ਤਿਆਰੀ ਤੇ ਅੱਜ ਭਲਕ, ਤੇ ਦੂਜੇ ਨੰਬਰ ਤੇ ਜਿਹੜੀ ਸੂਈ ਸਵਾਈ ਤਾਜੀ, ਇਹਨਾਂ ਦੀ ਡਿਟੇਲ ਆਪਾਂ ਇੱਕ ਵਾਰੀ ਸਾਂਝੀ ਕਰ ਦਿੰਨੇ ਆ। ਤੇ ਬਾਕੀ ਵੀਰ ਦਲੇਰ ਸਿੰਘ ਬਾਠ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸ਼ੁਰੂਆਤ ਕਰਦੇ ਹਾਂ ਝੋਟੀ ਤੋਂ। ਇਸ ਝੋਟੀ ਦੀ ਪੂਰੀ ਡਿਟੇਲ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰ ਦਿਓ ਵੀ ਇਹ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਅਜੇ ਲੈ ਜੂਗੀ।
ਇਹ ਸੰਧੂ ਸਾਹਿਬ ਹੈਗੀ ਜੇ ਪਹਿਲੇ ਸੂਏ, ਉਮੀਦ ਕਰਦੇ ਆ ਵੀ ਦੁੱਧ ਵੀ ਚੰਗਾ ਕੱਢਣ ਵਾਲੀ ਆ।
ਆ
ਇਹ ਜੇ ਦੰਦਾਂ ਜੇ ਚਾਰ ਦੰਦ ਜੇ ਝੋਟੀ।
ਚੌਗੀ ਆ।
ਹਾਂਜੀ, ਬਾਕੀ ਇਹਦੇ ਕੋਈ ਦੋ ਤਿੰਨ ਦਿਨ ਰਹਿੰਦੇ ਸੂਣ ਚ, ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ।
ਲਓ ਜੀ,
ਥਣ ਲੇਵਾ ਵੇਖੋ, ਬਹੁਤ ਸਾਫ ਲੱਗਾ ਕੱਟੀ ਨੂੰ।
ਹਾਂ ਲਓ ਜੀ,
ਹਾਂ
ਪਹਿਲੇ ਸੂਏ ਦੇ ਹਿਸਾਬ ਨਾਲ ਥਣ ਵੇਖੋ ਕਿੱਡਾ ਚੰਗਾ ਪੁੱਟਿਆ ਹੋਇਆ ਝੋਟੀ ਨੇ।
ਚੌਗੀ ਕੱਟੀ ਆ ਦੋਸਤੋ, ਪਹਿਲਣ ਝੋਟੀ ਨੇ ਸੂਣਾ ਤੇ ਕੱਦ ਕਾਠ ਵੀ ਸੋਹਣਾ ਝੋਟੀ ਦਾ, ਚਾਹੇ ਕੋਈ ਵੀਰ।
ਹਾਂ, ਆ ਕੱਦ ਇਹਨਾਂ ਮਈਆਂ ਨਾਲ ਸਾਰੀਆਂ ਨਾਲ ਉੱਚੀ ਜੇ।
ਹਾਂ ਠੀਕ ਆ।
ਹਾਂ,
ਤੇ ਨਾਲੇ ਇੱਕ ਗੱਲ ਦੋਸਤੋ ਆਪਾਂ ਹੋਰ ਕਹਿ ਦਿੰਦੇ ਵੀ ਨਵੀਂ ਆ ਝੋਟੀ, ਪਹਿਲਣ ਨੇ ਝੋਟੀ ਨੇ ਸੂਣਾ, ਠੀਕ ਆ।
ਨਵੀਂ ਆ, ਸਿੰਗ ਸੁੰਗ ਬਹੁਤ ਟੌਪ ਦਾ ਲੱਗਾ ਇਹਨੂੰ।
ਸਿੰਘ ਵੀ ਜੀ ਬਾਹਲਾ ਨਿੱਕਾ ਲੱਗਾ,
ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਫੇਸ ਫੂਸ ਕੁਆਲਿਟੀ ਚੰਗੀ।
ਹਾਂ, ਰਿੰਗ ਸਿੰਘ ਲੱਗਾ ਜਿਹਨੂੰ ਆਪਾਂ ਰਿੰਗ ਮੰਨ ਲਓ ਆਖ ਦਿੰਦੇ ਆ।
ਹਾਂ ਹਾਂ ਲੈ
ਛੋਟਾ ਜਿਹਾ ਸਿੰਘ ਵੇਖੋ, ਗਲਾਈ ਵਾਲਾ ਸਿੰਘ ਵੇਖੋ ਉਂਝ ਵੀ।
ਬਾਕੀ ਠੰਡੀ ਧੀਰੀ ਆ, ਮੂੰਹ ਮਾ ਵੀ ਜਦੋਂ ਮਰਜ਼ੀ ਆਵੇ, ਇੱਥੋਂ ਫੜ ਕੇ ਮੂੰਹ ਖਾ ਦੇ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਗੁਲਾਈ ਆ ਪੂਰੀ ਸਿੰਘ ਦੀ,
ਗਲਾਈ ਵਾਲਾ ਸਿੰਘ ਵੇਖੋ,
ਹਾਂ, ਇਹ ਲੈ ਜਾ ਕੱਚੇ ਥਾਂ ਨੂੰ।
ਠੀਕ ਹੈ।
ਮੁੱਠੀ ਵਾਲਾ ਥਣ ਲੱਗਾ ਬਿਲਕੁਲ ਵਧੀਆ।
ਲਓ ਜੀ, ਸੋ ਝੋਟੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਜਿਹੜੀ ਤੁਹਾਨੂੰ ਮਿਲ ਹੀ ਚੁੱਕੀ ਆ ਵੀ ਪਹਿਲਣ ਝੋਟੀ ਆ, ਅੱਜ ਭਲਕ ਹੈ ਤਿਆਰੀ ਆ, ਬਸ ਅੱਜ ਭਲਕ ਕਰਮਾਂ ਲਈ ਲੈ ਜੇ ਸਮਾਂ ਤੇ ਅੱਜ ਭਲਕ ਕੱਢ ਵੀ ਸਕਦੀ ਆ। ਬਾਕੀ ਹੋ ਸਕਦਾ ਵੀ ਕੋਈ ਸਫ਼ਰ ਦੇ ਵਿੱਚ ਜਾਂਦੇ ਆ ਪਸ਼ੂ ਸੂ ਵੀ ਸਕਦਾ, ਠੀਕ ਆ। ਤੇ ਬਾਕੀ ਬਾਡੀ ਬਣਤਰ ਦੀ ਤੁਸੀਂ ਵੇਖ ਲਓ, ਬਿਲਕੁਲ ਸਾਰੇ ਪਾਸਿਓਂ ਦੋਸਤੋ ਐਨ ਬਿਲਕੁਲ ਆਪਾਂ ਕਹਿ ਲਈਏ ਵੀ ਖੁੱਡੇ ਖਾਡੇ ਇੱਕ ਸਾਰ ਤੇ ਬਿਲਕੁਲ ਐਨ ਪਤਲੇ ਪਿੰਡੇ ਦੀ।
ਚਾਲ ਚੂਲ ਵੀ ਬਹੁਤ ਨਿਰਾਲੀ ਸੰਧੂ ਸਾਹਿਬ ਦੀ।
ਹਾਂ ਠੀਕ ਆ। ਸੋ ਥਣ ਦੀ ਕੁਆਲਿਟੀ ਵੇਖੋ, ਠੀਕ ਹੈ ਜੀ, ਨਖੇੜ ਨਖੂੜ ਵੀ ਚੰਗਾ ਚਲੋ। ਤੇ ਬਾਕੀ ਜਿੰਨੇ ਵੀ ਕਰਮਾਂ ਵਾਲੀ ਬਣੀ ਆ ਕਾਫੀ ਆ, ਸਾਫ ਸੁਥਰੀ ਆ ਤੇ ਨਾਰਮਲ ਭਲਾਂ ਭੁਲਾਂ ਜੀਆਂ ਹੈਗੀਆਂ, ਧੁੰਨ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾਈਆਂ ਨੇ।
ਆਪਾਂ ਤੇ ਸੰਧੂ ਸਾਹਿਬ ਪਹਿਲਾਂ ਨੂੰ ਇੱਕ ਨਾ ਪੈਣੀ ਪੈਣੀ ਆ।
ਹਾਂ ਆ ਲੈ,
ਮੰਨ ਲਓ ਕੋਈ ਵੀ ਡੰਗਰ ਤੇ ਕਈ ਆ ਤੀਜੇ ਤੀਜੇ ਸੂਏ ਨੂੰ ਭਲ ਪੈਂਦੀ ਤੇ ਪਹਿਲਣ ਆ।
ਬਿਲਕੁਲ ਜੀ, ਬਿਲਕੁਲ
ਹੂੰ, ਭਾਲਾ ਵੀ ਆ ਵੀ ਮਾੜੀ ਮਾੜੀ ਪਈ ਆ, ਅੱਗੇ ਧੁੰਨ ਤੇ ਪੈਂਦੀ ਆ। ਲੈ ਜੂ ਭਲ ਦਾ ਕੋਈ ਡਰ ਨਹੀਂ ਇਹਦਾ।
ਬਿਲਕੁਲ ਜੀ, ਬਿਲਕੁਲ
ਝੋਟੀ ਵੀ ਚੰਗੀ ਆ ਤੇ ਮੁੱਲ ਵੀ ਜਾਇਜ਼ ਹੀ ਕਰਨਾ ਅੱਜ ਆਪਾਂ ਇਹਦਾ।
ਹਾਂ, ਮੁੱਲ
ਬਿਲਕੁਲ ਜੀ।
ਦਸ ਪੰਦਰਾਂ ਦਿਨਾਂ ਬਾਅਦ ਵੀਡੀਓ ਲੱਗੀ ਪੈਣ।
ਉਹ ਵੀਰ ਭਾ ਦਾ ਨਾਂ ਨਹੀਂ ਯਾਦ ਮੈਨੂੰ, ਉੜਦੀਆਂ ਹੀ ਆਣ ਆਉਂਦਾ ਹੁੰਦਾ, ਉੜਦੀਆਂ ਹੀ ਜਾਣ ਦੇਣੀਆਂ ਆਪਾਂ।
ਆਹ
ਹਾਂ,
ਅੱਛਾ ਬਾੜ ਸਾਹਿਬ, ਦੂਜਾ ਚਲੋ ਮੁੱਲ ਤਾਂ ਆਪਾਂ ਦੱਸ ਹੀ ਦਿਓ ਤੁਸੀਂ, ਬਾਕੀ ਥਣਾ ਦੀ ਕੋਈ ਭਾਰ ਪਿੱਛੇ ਦੀ ਦੂਜੀ ਤੀਜੀ ਸਮੱਸਿਆ?
ਬਿਲ ਬਿਲਕੁਲ ਦੋ ਦਿਨ ਦੀ ਪਿੱਛੇ ਦੀ ਗਰੰਟੀ ਹੋਊਗੀ।
ਹਾਂਜੀ
ਜੇ ਕੋਈ ਸੱਜਣ ਪਹਿਲੀ ਗੱਲ ਤੇ ਆਵੇ, ਆਣ ਕੇ ਇੱਥੇ ਤਸੱਲੀ ਕਰੇ ਤਿੱਪੇ ਨੂੰ, ਆਪਦੇ ਐ ਤਸੱਲੀ ਕਰਕੇ ਖੜੇ ਸਾਈ ਬਿਆਨਾ ਸਾਨੂੰ ਪਾ ਕੇ, ਠੀਕ ਹੈ ਸੰਧੂ ਸਾਹਿਬ?
ਹਾਂਜੀ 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 ਬਿਲਕੁਲ ਬਿਲਕੁਲ।
ਤੇ ਨਹੀਂ ਤੇ ਜਾ ਕੇ ਗੱਡੀ ਤੋਂ ਲਾਹ ਕੇ ਤਿੱਪ ਲਵੇ, ਤੇ ਦੋ ਦਿਨ ਦੀ ਭਾਰ ਦੀ ਗਰੰਟੀ ਹੋਊਗੀ।
ਹਾਂ ਠੀਕ ਹੈ ਜੀ।
ਹਾਂ, ਮੁੱਲ ਇਹਦਾ ਜੀ ਅੱਸੀ ਹਜ਼ਾਰ ਰੁਪਈਆ।
ਤੇ ਮੁੱਲ ਵਾੜੀ ਕੀ ਕਰਾਂਗੇ ਇਹਦਾ ਲੈਣ ਦੇਣ? ਹਾਂਜੀ
ਮੈਂ ਆਮ ਵੇਖਿਆ ਵੀ ਕੋਈ ਨੱਬੇ ਹਜ਼ਾਰ ਕੋਈ ਲੱਖ ਆਮ ਹੀ ਝੋਟੀਆਂ ਦਾ ਕਰੀ ਜਾਂਦਾ, ਤੁਹਾਡੇ ਸਾਹਮਣੇ ਆ।
ਹਾਂ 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 ਹਾਂ
ਤਾਜੀ ਝੋਟੀ ਸੋਹਣੀ ਆ, ਰੁੱਤ ਵੇਖੋ ਵਿਕਣ ਡਈ ਆ, ਹੁਣ ਮਾਲ ਨਹੀਂ ਵਿਕਦਾ, ਰੁੱਤ ਵਿਕਦੀ ਜੇ।
ਬਿਲਕੁਲ।
ਇਹ ਆਪਾਂ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਪਝੱਤਰ ਤੇ, ਠੀਕ ਹੈ ਜੀ।
ਹਾਂ ਹਾਂ, ਪਝੱਤਰ ਹਜ਼ਾਰ ਚੋਂ ਵੀ ਛੋੜ ਛੱਪਾ ਕਰ ਦਿਆਂਗੇ।
ਇਹਨਾਂ ਦਿਨਾਂ ਦੇ ਬਿਲਕੁਲ ਜੀ। ਲਓ ਦੋਸਤੋ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਜਿਹੜਾ ਕੋਈ ਵੀਰ ਖਰੀਦਦਾਰ ਆਉਂਦਾ ਇਹਨੂੰ ਖਰੀਦਣ,
ਹਾਂ,
ਠੰਡੀ ਸੀਲ ਹੈ ਝੋਟੀ ਵੇਖੋ ਫਿਰ, ਸਫਾਈਆਂ ਸਫਾਈਆਂ ਵੇਖੋ ਕਿੱਡੀਆਂ ਸਾਫ਼ ਲੱਗੀਆਂ।
ਠੀਕ ਹੈ। ਤੇ ਬਾਕੀ ਚੰਗੀ ਆ ਕਰਮਾਂ ਵਾਲੀ, ਮੈਂ ਪਹਿਲਾਂ ਜਿਹੜੀ ਗੱਲ ਨਿਬੇੜਤੀ ਆ ਦੋਸਤੋ, ਕੋਈ ਸੂਬਿਆਂ ਦੇ ਵਿੱਚ ਨਹੀਂ ਗੀ, ਬਿਲਕੁਲ ਨਵੀਂ ਆ, ਪਹਿਲਣ ਝੋਟੀ ਆ, ਠੀਕ ਆ।
ਆ ਵੀ ਜਿੰਨੀ ਹੈਗੀ ਨਿੱਗਰ ਆ,
ਬੂਥੀ ਬਾਥੀ ਬਹੁਤ ਸੋਹਣੀ ਆ, ਸਿੰਗੀ ਸੁੰਗੀ ਦੀ ਇਹ ਨਹੀਂ ਹੈਗੀ ਵੀ ਗੈਰ ਆ, ਬਿਲਕੁਲ ਛੋਟਾ ਜਿਹਾ ਸਿੰਗ ਆ, ਠੀਕ।
ਇੱਕ ਇੱਕ ਰੰਗ ਕਾਲੀ ਆਉਣ ਡਈ ਫਿਰ ਸਾਰੀ।
ਹਾਂ ਲਓ, ਠੀਕ ਹੈ, ਕੋਈ ਡਰਾਕਲ ਜੀ ਨਹੀਂ ਕਰਮ ਵਾਲੀ ਜਿੰਨੀ ਵੀ ਆ। ਠੀਕ ਆ ਜੀ,
ਹਾਂ, ਨਹੀਂ ਤੇ ਕਈ ਡੰਗਰ ਲੱਗ ਗਏ ਤੇ ਭੱਜੇ ਫਿਰਦੇ ਆ ਵੀ ਖਰੇ ਕੀ ਹੋ ਜਾਣਾ।
ਬਿਲਕੁਲ ਜੀ।
ਹਾਂਜੀ।
ਅੱਛਾ ਬਾਠ ਸਾਹਿਬ, ਆ ਗਏ ਅੱਗੇ ਆਪਣੇ ਸੈਕਿੰਡ ਨੰਬਰ ਤੇ ਜਿਹੜੀ ਇਹ ਆਪਣੇ ਕੋਲ ਮੱਝ ਆ, ਇਹ ਸੂਈ ਹੈ ਅੱਜ ਹੀ ਹੁਣੇ ਹੀ?
ਇਹ ਇਹ ਸੰਧੂ ਸਾਹਿਬ ਇਹ ਦੋ ਤੋਂ ਸਵਾ ਦੋ ਦੇ ਤਕਰੀਬਨ ਸੂਈ ਜੇ ਵੀ, ਜਾਣੀ ਘੰਟਾ ਸਵਾ ਘੰਟਾ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਲੇਵੇ ਲੋ ਤੇ ਅੱਛਾ ਗਾਂ ਹੀ
ਲਓ ਜੀ,
ਹਾਂ,
ਆ।
ਲਓ ਜੀ, ਗੱਲ ਹੀ ਸਹੀ ਹੈ ਵੀ ਹੈ।
ਤੇ ਚਵਾਈ ਚੂਈ ਵੇਖਿਆ ਧਾਰਾਂ ਮਾਰ ਕੇ ਮੁੰਡੇ ਨੇ ਬਹੁਤ ਚੰਗੀਆਂ।
ਹਾਂ
ਹੁਣ ਵੀ
ਲੇਵੇ ਲੋ
ਹਾਂ,
ਆਪਾਂ ਵੀਡੀਓ 'ਚ ਵੀ ਚਵਾਈ ਇਕਰਾ ਮਾਰੀਆਂ ਇਹ ਧਾਰਾਂ ਮਾਰ ਦਿੰਨੇ ਆ।
ਲੇਵੇ ਲੋ ਤੇ ਵੀਰ ਜੀ ਐਚ ਐਫ ਗਾਂ ਹੀ ਆ ਇਹ।
ਲਓ,
ਅਜੇ ਜ਼ੋਰ ਸੁੱਟਣ ਵਾਲੀ ਜੇ, ਉਹ ਬੱਚਾ ਗੜੀ ਜੇ, ਸਾਰਾ ਬਿਲਕੁਲ ਸਬੂਤ
ਹਾਂ
ਇਹ ਵੀਰ ਜੀ ਇਹਦਾ ਆਪਣਾ ਕਿਸੇ ਨਾਲ ਸੌਦਾ ਜਿਹੜਾ ਕਿਸੇ ਵੀਰ ਭਰਾ ਨਾਲ,
ਜੇ।
ਹਾਂਜੀ,
ਤੇ ਆਪਾਂ ਇਹਦੀ ਜ਼ੋਰ ਦੀ ਪ੍ਰੋਪਰ ਵੀਡੀਓ ਪਾ ਦਾਂਗੇ ਅਗਲੇ ਨੂੰ।
ਹਾਂ ਵੀ ਆਪਾਂ ਵੀਡੀਓ ਬਣੀ ਬਣਾ ਕੇ ਉਸੇ ਵੇਲੇ ਪਾ ਦਾਂਗੇ ਵੀ, ਹਾਂ ਸਬੂਤ ਦੇ ਦਿਆਂਗੇ ਵੀ
ਠੀਕ ਆ ਠੀਕ ਆ। ਆ ਜ਼ੋਰ ਹਜੇ ਸੁੱਟਣੀ ਇਹਨੇ ਬਾਕੀ ਆ।
ਆਹ ਵੇਖੋ, ਆਹ
ਸੁੱਟਤੀ ਹੈ।
ਬਿਲਕੁਲ।
ਕੱਟਾ ਦਿੱਤਾ ਜੀ।
ਹਾਂ ਹਾਂਜੀ, ਮਗਰ ਕਟਾ ਜੀ।
ਮਗਰ ਕਟਾ, ਲਓ ਜੀ ਕਟਾ ਮਗਰਾ ਦੋਸਤੋ, ਗਿੱਲੇ ਨਾੜੂ ਤੇ ਆ। ਤੇ ਆਹ ਕਰੋ ਚੈੱਕ ਬੱਚਾ, ਕੁਝ ਕੁ ਘੰਟਾ ਘੰਟਾ ਡੇਢ ਇੱਥੇ ਸੂਈ ਨੂੰ ਹੋਇਆ, ਠੀਕ ਆ, ਕੋਈ ਘੰਟਾ ਡੇਢ ਕੀ ਸਮਾਂ ਹੋਇਆ, ਹੁਣ ਤਿੰਨ ਸਾਢੇ ਤਿੰਨ ਵੱਜਣ ਡਏ ਨੇ।
ਹਾਂ, ਦੋ ਕੁ ਦੇ ਤਰੀਬ, ਦੋ ਸਵਾ ਦੋ ਦੇ ਤਰੀਬ ਸੂਈ ਜੇ। ਹੁਣ ਤਿੰਨ ਤਿੰਨ ਵੱਜ ਗਏ ਜੇ ਹੁਣ। ਹਾਂ
ਤੇ ਬਾਕੀ ਸੂਬੇ ਕੋਈ ਵੀ ਆਪਦੀ ਵਿਉਂ ਤੁਸੀਂ ਲਾ ਲਿਓ, ਠੀਕ ਆ ਜੀ, ਮੰਨ ਕੇ, ਕਿਉਂਕਿ ਵਪਾਰ ਦੇ ਲੈਣਾ ਚਾਹੋ ਕਿਸੇ ਵੀਰ ਨੇ ਘਰੇਲੂ ਘਰ ਨੇ ਕੋਈ ਤੀਜਾ ਕਹਿ ਕੇ ਵੀ ਦਿੱਤੀ ਹੋ ਸਕਦੀ ਆ,
ਹਾਂ ਆ ਇੱਕ ਇਹ ਇੱਕ ਸੰਧੂ ਸਾਹਿਬ ਤੁਹਾਨੂੰ ਪਤਾ ਹੀ ਹੈ, ਡੰਗਰ ਕੋਈ ਵੀ ਹੁਣ ਮਣ ਡੇਢ ਮਣ ਦਾ ਬੱਚਾ ਦਿੱਤਾ, ਇੱਕ ਡੰਗਰ ਠੱਪਿਆ ਜਾਂਦਾ ਹੈ।
ਠੱਪਿਆ ਜਾਂਦਾ।
ਬਾਕੀ ਲਿਵਾ ਵੇਖੋ ਇਹਦਾ ਗਾਵਾਂ ਵਰਗਾ ਜੇ, ਤੇ ਪੋਲੀ ਏਡੀ ਆ ਵੀ ਗੱਲ ਹੀ ਛੱਡ ਦੋ, ਆਪਾਂ ਜਵਾਕ ਧਾਰਾ ਮਾਰੀ ਜਾਵੇ।
ਹਾਂ ਅੱਛਾ ਬਾਠ ਸਾਹਿਬ, ਇੱਕ ਇੱਕ ਗੱਲ ਆ, ਤੇ ਮੱਝ ਕਰਮ ਵਾਲੀ ਏਡੀ ਵੀ ਲਿੱਸੀ ਫਿੱਕੀ ਨਹੀਂ ਸੀ, ਵੇਖੋ ਬੱਚਾ ਵੀ ਬਾਹਰ ਆਇਆ ਏਡਾ,
ਹਾਂ ਹਾਂ
ਇੱਕ ਹੈਗੀ ਠੰਡੀ ਧੀਰੀ ਇਹ ਦੇਖੋ,
ਤੇ ਫਿਰ ਵੀ। ਹਾਂ ਲਓ ਜੀ, ਲਓ ਵੀ ਕਰੋ ਚੈੱਕ।
ਹਾਂ,
ਸੋ ਦੋਸਤੋ ਵੇਖੋ, ਠੀਕ ਆ,
ਕਿਉਂ ਸੁਣਾਇਆ
ਉੱਥੇ ਲੈ ਜਾ ਬੱਚੇ ਲਾਗੇ ਲੈ ਜਾ।
ਕੋਈ ਭੂਰ ਛੱਟਾ ਨਹੀਂ, ਵੇਖੋ ਉੱਥੇ ਮਾਰਦਾ
ਲੈ ਕੋਈ ਭੂਰ ਨਹੀਂ, ਕੋਈ ਫੁਹਾਰਾ ਨਹੀਂ, ਕੋਈ ਛਟਾ ਨਹੀਂ ਹੈ।
ਮੈਂ ਨਾ ਮੋਗਾ ਦੇ ਮੋਗਾ ਹੈ।
ਸੋ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਰਾ ਕੇ ਵਿਖਾਉਣ ਦਾ ਵੀ ਇੱਕ ਜਿਹੜਾ ਖਾਸ ਮਕਸਦ ਹੁੰਦਾ, ਬਾਅਦ ਵਿੱਚ ਕਈ ਵਾਰਾਂ ਚੀਜ਼ਾਂ ਨਹੀਂ ਦਿਖਾਈਆਂ ਜਾਂਦੀਆਂ, ਬਾਅਦ ਵਿੱਚ ਕਈ ਵੀਰ ਦੇ ਘਰੇ ਜਾ ਕੇ ਚੀਜ਼ ਦਾ ਨਹੀਂ ਪਤਾ ਲੱਗਦਾ ਵੀ ਉੱਥੇ ਕੋਈ ਕਮੀ ਪੇਸ਼ੀ ਆ ਜਾਂਦੀ ਹੈ ਪਸ਼ੂਆਂ ਦੇ ਥਣਾਂ 'ਚ, ਇਸ ਕਰਕੇ ਵੀ ਦੋ ਦੋ ਚਾਰ ਚਾਰ।
ਹਨਾ ਵੀਰ ਜੀ, ਐਡੀ ਚਵਾਈ ਪੋਲੀ ਭਾਵੇਂ ਨੂੰ ਜਵਾਕ ਚੋਲੇ, ਵੀ ਐਡੀ ਪੋਲੀ ਚਵਾਈ ਲੱਗੀ ਨਾ ਮੱਝ ਨੂੰ, ਭਾਵੇਂ ਕੋਈ ਜਵਾਕ ਚੋਲੇ, ਭਾਵੇਂ ਕੋਈ ਭੈਣ ਚੋਲੇ, ਭਾਵੇਂ ਭਰਾ, ਕੋਈ ਚੱਕਰ ਹੀ ਨਹੀਂ ਮੈਨੂੰ ਦੇਖੋ।
ਹਾਂ ਬਿਲਕੁਲ ਬਿਲਕੁਲ। ਹੂੰ ਲਓ ਜੀ, ਵਰਾ ਵੇਖਿਓ ਤੁਸੀਂ ਹੁਣ, ਆਹ ਕਰੋ ਚੈੱਕ।
ਹੁਣ ਆਹ ਮਗਰਲੇ ਥਾਂ ਦਾ ਵਿਖਾ ਦਈਏ ਆਪਾਂ, ਕੋਈ ਭੂਰ ਨਹੀਂ ਜੇ, ਕੋਈ ਛੱਟਾ ਨਹੀਂ ਜੇ, ਵੇਖੋ ਮੋਟੀਆਂ ਧਾਰਾਂ।
ਲੈ ਜੀ, ਨੰਬਰ ਵਨ ਜਿਹੜੀ ਦੋਸਤੋ ਚਵਾਈ ਆਪਾਂ ਕਹਿ ਸਕਦੇ ਹਾਂ, ਠੀਕ ਆ।
ਆ ਵੀ ਇੱਕ ਨੰਬਰ ਚਵਾਈ ਹੈ ਜਿਹੜੀ ਗੱਲ ਕਰੀ ਇਹਦੇ।
ਠੀਕ ਆ, ਗੱਲ ਮੁੱਕਦੀ ਹੈ ਜਿਹੜੀ।
ਹੂੰ
ਬਾਕੀ ਥਣ ਚੱਡੇ ਦੀ ਕਰਮਾਂ ਵਾਲੀ ਕਾਫੀ ਸੋਹਣੀ ਆ, ਸੋਹਣਾ ਦੁੱਧ ਚਵਾ ਦੂਗੀ, ਕੋਈ ਚੰਗੀ ਸੇਵਾ ਕਰ ਲਓਗੇ।
ਹਾਂ, ਬਾਕੀ ਅਸੀਂ ਸੰਧੂ ਸਾਹਿਬ ਤੀਜੇ ਸੂਏ ਕਰਕੇ ਲਈਏ, ਕੋਈ ਚੌਥੇ ਲੈ ਲੇ, ਕੋਈ ਪੰਜਵੇਂ ਲੈ ਲੇ, ਤੁਹਾਡੇ ਸਾਹਮਣੇ ਆ। ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ। ਹਾਂ ਤੇ
ਹਾਂ, ਬਾਕੀ ਸੂਸਾਜ ਆਈ ਆ ਜੋ ਸਿੱਧੀ ਹੋ ਗਈ, ਉਹ ਮੈਂ ਜਜਣੀ ਪੂਰੀ ਅਗਲੇ ਨੂੰ।
ਹਾਂ ਨਹੀਂ ਨਹੀਂ ਚੰਗਾ ਭਾਂਡਾ, ਤੇ ਇਹਨੇ ਭਾਂਡੇ ਤੋਂ ਉਮੀਦ ਵੀ ਚੰਗੀ ਕਰ ਸਕਦੇ ਹਾਂ ਆਪਾਂ, ਚੰਗਾ ਦੁੱਧ ਚਵਾ ਦੂਗੀ।
ਹਾਂ, ਭਾਂਡਾ ਫਿਰ ਚਵਾਈ ਬਹੁਤ ਵਧੀਆ ਲੱਗੀ ਆ।
ਤੇ ਅੱਜ ਬਾਰ ਸਾਹਿਬ ਕਿੰਨਾ ਮੁੱਲ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਆ?
ਇਹਦਾ ਮੁੱਲ ਵੀ ਭਾਵੇਂ ਸੰਧੂ ਸਾਹਿਬ ਅੱਸੀ ਕਰੀ ਜਾਈਏ, ਇਹ ਆਪਾਂ ਪਝੱਤਰ ਦੀ ਵੀ ਨਹੀਂ ਦੇਣੀ, ਆਪਾਂ ਬਹੱਤਰ ਹਜ਼ਾਰ ਦੀ ਹਾਂ ਨਾ ਕਰਾਂਗੇ।
ਬਹੱਤਰ ਦੀ।
ਬਹੱਤਰ ਹਜ਼ਾਰ ਦੇ ਵਿੱਚੋਂ ਵੀ ਛੋਟ ਆਪਾਂ ਕਰਾਂਗੇ, ਕੋਈ ਸਾਫ ਦੀ ਪੂਰੀ ਦੀ ਛੋਟ ਜ਼ਰੂਰ ਕਰਾਂਗੇ, ਕਿਸੇ ਨੂੰ ਨਾਰਾਜ਼ ਨਹੀਂ ਜਾਣ ਦਿੰਦੇ ਆਪਾਂ।
ਠੀਕ ਹੈ ਜੀ। ਲਓ ਜੀ, ਲਓ ਵੀ ਦੋਸਤੋ, ਠੀਕ ਹੈ ਜੀ, ਜਿਹੜੇ ਵੀਰ ਕਹਿੰਦੇ ਵੀ ਮਹਿੰਗਾਈ ਮਹਿੰਗਾਈ ਮਹਿੰਗਾਈ, ਬਾਜ਼ਾਰ ਤਾਂ ਕਾਫੀ ਤਿੱਖ ਹੈਗੀ ਆ, ਬਾਜ਼ਾਰ ਬਹੁਤ ਤੇਜ਼ ਆ, ਗਰਮ ਆ ਬਾਜ਼ਾਰ ਬਾਹਰ।
ਹਾਂ ਹਾਂ, ਤੇ ਬਾਕੀ ਇਹ ਦੁੱਧ ਜਿਹੜੀ ਡੇਢ ਦੋ ਲੱਖ ਦੀ ਮੱਝ ਲੈਣੀ, ਉਹਦੇ ਜਿੰਨਾ ਹੀ ਦੇ ਦੂਗੀ ਜੇ।
ਬਿਲਕੁਲ ਜੀ।
ਹਾਂ
ਤੇ ਹੈ ਵੀ ਕਰਮ ਵਾਲੀ, ਚਲੋ ਕੁਝ ਕੁ ਘੰਟਾ ਖੰਡ ਪਹਿਲਾਂ ਸੂਈ ਆ।
ਹੁਣ ਜਿਹੜੇ ਜਿਹੜੇ ਸੱਜਣਾ ਤੋਂ ਲਈ ਉਹਨਾਂ ਬਾਰਾਂ ਤੇਰਾਂ ਕਿਲੋ ਦੁੱਧ ਦਾ ਰਿਕਾਰਡ ਦੱਸਿਆ ਇਹਦਾ।
ਤੇ ਠੀਕ ਹੈ ਜੀ,
ਹਾਂ, ਪਰ ਬਾਕੀ ਗਾਂ ਦੁੱਧ ਪਾਏ ਦਾ ਹੁੰਦਾ।
ਲੇਵਾ ਵੀਰ ਜੀ ਇਹਨੂੰ ਪੰਦਰਾਂ ਕਿਲੋ ਵਾਲੀ ਵਾਲਾ ਲੱਗਾ, ਪਰ ਆਪਾਂ ਅਜੇ ਕੋਈ ਚੋਇਆ ਨਹੀਂਗਾ।
ਪਾਏ ਦਾ ਪਾਏ ਦਾ। ਹਾਂ
ਹਾਂਜੀ, ਜਿੰਨਾ ਚਿਰ ਮੰਨ ਲਓ ਡੰਗਰ ਹੱਥੀ ਚੋਈਏ ਚਵਾਈ ਕਰੀਏ ਨਾ, ਦੁੱਧ ਨਹੀਂ ਉਹਨਾਂ ਚਿਰ ਦੱਸਿਆ ਨਹੀਂ ਜਾਂਦਾ।
ਆ ਚਲੋ ਜੀ, ਹਜੇ ਤਾਂ ਹੁਣ ਸੂ ਕੇ ਹਟੀ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ
ਹੁਣ ਉਹੜੀ ਪਹਿਲਣਿਆ ਨਾ ਉਹ ਘਰ ਵਾਲਿਆ ਕੁਛ ਵੇਖਿਆ ਨਾ ਹੀ ਵੇਖਿਆ, ਉਹ ਰੱਬ ਦੇ ਭਰੋਸੇ ਦੇ ਆ।
ਰੱਬ ਦੇ ਭਰੋਸੇ ਆ।
ਬਾਕੀ ਉਹ ਤਿੱਪਣ ਚ ਬਿਲਕੁਲ ਸਾਫ਼ ਹੋ ਵੀ ਝੋਟੀ, ਤੁਹਾਨੂੰ ਦੱਸਿਆ ਵੀ।
ਬਾਕੀ ਹੁਣ ਤੱਕ ਤਾਂ ਪੂਰੀ ਮੁਕੰਮਲ ਆ ਵੀ ਇੱਕ ਸੂਸਵਾ ਵਧੀਆ ਪਈ ਆ, ਇੱਕ ਜੇਰ ਪੈ ਜੂ ਘੰਟੇ ਦੋ ਡੇਢ ਦੋ ਤੱਕ।
ਹਾਂ, ਜੋ ਆ ਵੇਖ ਲਓ ਉੱਥੋਂ ਲਿਆਂਦੀ ਤੇ ਜੇ ਉਹ ਤੁਹਾਡੇ ਕਰਕੇ ਬੈਠੀ ਠਾਕ ਹੱਤੀ ਆ ਤੇ
ਖਾਣ ਲੇਵਾ ਵੇਖੋ ਤੁਸੀਂ ਇਹਦਾ, ਚਵਾਈ ਚਵਾਈ ਇਹਦਾ ਸਿਰਾ ਮੈਂ ਨਾ,
ਹਾਂਜੀ ਹਾਂ
ਲੀੜੇ ਨਾਲ ਝਾੜ ਝੂੜ ਕੇ ਇੱਥੇ ਕਰਤੀ ਵੀਡੀਓ ਦੇ ਆਵੇ।
ਇਹ ਦੇਖੋ
ਲਓ ਜੀ, ਹੈਂ
ਹਾਂ,
ਚਵਾਈ ਇਹਦਾ ਸਿਰਾ, ਮੋਟੀਆਂ ਧਾਰਾਂ ਜੀ ਦੇਖੋ,
ਲੈ ਵੀ ਠੀਕ ਆ ਜੀ। ਅਸਲ ਦੇ ਵਿੱਚ ਦੋਸਤੋ ਪਸ਼ੂ
ਬਾਕੀ ਆਮ ਹੀ ਇੰਨੇ ਲੇਵੇ ਵਾਲੇ ਦਾ ਆਮ ਹੀ ਤੁਸੀਂ ਸੰਧੂ ਸਾਹਿਬ ਰੋਜ਼ ਵੀਡੀਓ ਪਾਉਂਦੇ ਜੇ, ਕੋਈ ਲੱਖ ਤੋਂ ਕੋਈ ਨੱਬੇ ਤੋਂ ਘੱਟ ਗੱਲ ਕਰਦਾ ਹੀ ਨਹੀਂ ਜੇ।
ਪੈਂਦੇ ਪੈਂਦੇ ਮੱਝ ਚੋਣ ਵਾਲੀ ਆ।
ਹਾਂ ਭਾਵੇਂ ਹਾਂ ਹਾਂਜੀ ਆ
ਠੀਕ ਹੈ ਜੀ, ਬਹੱਤਰ ਹਜ਼ਾਰ ਦੀ। ਹਾਂ ਨਾ ਠੀਕ ਹੈ ਬਾਠ ਸਾਹਿਬ। ਅੱਗੇ ਆ ਜਾਈਏ ਆਪਾਂ ਜਿਹੜੀ ਇਹ ਤੀਜੇ ਨੰਬਰ ਤੇ ਆਪਣੇ ਕੋਲ ਆ ਗਈ ਆ।
ਇਹ ਸੰਧੂ ਸਾਹਿਬ ਝੋਟੀ ਸੂਣੀ ਜੇ ਦੂਸਰੇ ਸੂਏ ਦੀ, ਇਹ ਪਹਿਲੇ ਸੂਏ ਦੀ ਗੱਭਣ ਜੇ, ਹੁਣ ਇਹ ਗਾਂ ਦੂਸਰੇ ਸੂਏ ਸੂਣੀ ਜੇ।
ਹਾਂ ਇਹ ਸਪੰਜ ਦੇ ਸਰਾਣੇ ਕੋ ਗੋਲ ਹੀ ਆ।
ਹਾਂ, ਮੈਂ ਨਾ ਕੋਈ ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਹੈਂ ਲੈ
ਹਾਂ,
ਮਨਾ ਵੀਰ ਜੀ ਜੇ ਜਗ੍ਹਾ ਥੋੜੀ ਦੇ ਉੱਤੇ ਭਾਵੇਂ ਬਿਸਤਰਾ ਵਿਛਾ ਲਓ।
ਮੈਂ ਨਾ ਲੈ ਹਾਂ
ਜਿਵੇਂ ਆੜਤੀਆਂ ਨੇ ਗੋਲ ਸਰਾਣੇ ਨਹੀਂ ਬਣਾਏ ਹੁੰਦੇ ਵੀ ਉਹ ਢੋਲ ਆ ਕੇ ਗਾਹਕ ਨੂੰ ਛਿਲਦੇ, ਉਹ ਗੱਲ ਬਣੀ ਆ ਵੀ ਬਹੁਤ ਜ਼ਿਆਦਾ ਚੰਗੀ ਝੋਟੀ ਆ।
ਬਿਲਕੁਲ ਬਿਲਕੁਲ। ਨਹੀਂ ਨਹੀਂ ਕਰਮਾਂ ਵਾਲੀ ਜਿੱਥੋਂ ਵੀ ਆਈ ਆ ਚੰਗੀ, ਉਹਨਾਂ ਵੀ ਕੋਈ ਕਸਰ ਨਹੀਂ ਛੱਡੀ।
ਹਾਂ, ਇਹ ਗਾਂ ਦੂਜੇ ਦੂਜੇ ਸੂਏ ਗਾਂ ਸੂਣੀ ਜੇ ਤੇ ਛੇ ਮਹੀਨੇ ਦੀ ਇਹ ਚੈੱਕ ਪਾਸ ਜੇ।
ਹੈਂ ਛੇ ਮਹੀਨੇ ਦੀ ਗੱਭਣ ਚੈੱਕ ਪਾਸ।
ਇਹ ਚੈੱਕ ਹਾਂ ਗੱਭਣ ਆਪਾਂ ਘਰੇ ਲਿਆ ਕੇ ਚੈੱਕ ਕਰਾਈ ਆ।
ਹਾਂ ਲਓ ਦੋਸਤੋ, ਦੁੱਧ ਥੱਲੋਂ ਤਿੱਪਣ ਤੁੱਪਣ ਜੋਗਾ ਜਿਹੜਾ ਮੇਰਾ ਵੀਰ ਕੋਈ ਤਸੱਲੀ ਕਰ ਲਵੇ, ਚਾਰੇ ਥਣ ਤਿੱਪਣ, ਕੋਈ ਫੁਹਾਰਾ ਕੋਈ ਹੋ ਉਹ ਨਾ ਹੋਵੇ, ਬਾਕੀ ਉਹਨਾਂ ਜਿਹੜਾ ਦੁੱਧ ਇਹਦੇ ਥੱਲੇ ਨਿਕਲ ਆਊਗਾ ਤਿੱਪਣ
ਹਾਂ,
ਮਨਾ ਵੀਰ ਜੀ ਕੋਈ ਭੂਰ ਛੱਟਾ ਨਹੀਂ, ਸਨਾ ਚ ਆਪਾਂ ਚੈੱਕ ਕੀਤੀ ਹੈ।
ਤੁੱਪਣ ਜੋਗਾ। ਠੀਕ ਆ। ਤੇ ਬਾਕੀ ਛੇ ਮਹੀਨੇ ਦੀ ਬਾੜ ਸਾਹਿਬ ਆਪਣੀ ਵੈਸੇ ਆਪਣੇ ਹੱਥੀ ਆ ਚੈੱਕ ਹੋਈ।
ਇਹ ਨਾ ਅਸੀਂ ਕਿਲੋ ਅੱਧਾ ਕਿਲੋ ਅੱਠੀ ਪਾਰੀ ਦੁੱਧ ਚੋ ਦਿੰਨੇ ਆ, ਤੇ ਅੱਜ ਥੋੜਾ ਜਿਹਾ ਦੁੱਧ ਦੀ ਲੋੜ ਸੀ ਸਾਨੂੰ ਤਾਂ ਆਪਾਂ ਚੋ ਘੱਤੀ ਆ।
ਹਾਂ ਹਾਂ
ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀਡੀਓ ਬਣੀ ਨਹੀਂ ਤੇ ਚੋ ਨਹੀਂ ਹੋਣ ਚੋ ਦੇਣੀ ਫੇਰ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ, ਸਵੇਰੇ ਚੋਤੀ ਆ, ਲੇਟ ਹੀ ਚੋਈ ਸਵੇਰੇ।
ਤੇ ਚੈੱਕ ਚੁੱਕ ਆਪਣੇ ਹੱਥੀ ਹੋਈ ਸੀ ਬੰਦਿਆਂ ਤੋਂ?
ਸਿੰਘ ਸਿੰਘ ਵੇਖੋ ਬਹੁਤ ਸੋਹਣਾ, ਦੋਵੇਂ ਮੱਝਾਂ ਚੈੱਕ ਪਾਸ ਕਰਾਈਆਂ ਆਪਾਂ।
ਹਾਂ ਹਾਂ ਹੱਥੀ ਹੋਈ ਉਹ ਪਰਲੀ ਮੈਂ ਵੀ, ਇਹ ਵੀ ਆਪਾਂ ਕਿਸੇ ਦੇ ਭਰੋਸੇ ਤੇ ਨਹੀਂ ਰਹਿੰਦੇ, ਮੁੜ ਕੇ ਅਗਲਾ ਕੋਈ ਆਖੇ ਜਾ ਕੇ ਦੋ ਮਹੀਨੇ ਵੱਧ ਸਾਂਭੇ ਫਿਰ ਗਲਤ ਗੱਲ ਆ ਨਾ।
ਠੀਕ ਹੈ ਜੀ।
ਹਾਂ,
ਲਓ ਜੀ,
ਗਲਤ ਪੱਠੇ ਕਿਸੇ ਤੋਂ ਪਾਉਣੇ ਨਹੀਂ ਆਪਾਂ ਤੇ।
ਹਾਂ ਬਿਲਕੁਲ ਜੀ ਬਿਲਕੁਲ।
ਰਾਜੀ ਵੱਲੋਂ ਨਹੀਂ ਕੋਈ ਕਮੀ ਅੱਜ,
ਖਿੱਚ ਹੁਣ ਫਿਰ।
ਹਾਂ ਨਹੀਂ ਨਹੀਂ ਤਕੜੀ ਆ ਬਈ ਤੇਰੇ ਤੋਂ ਵੀ ਗਰਲਾਲ ਸਿਆਂ, ਭਲਵਾਨ ਤੂੰ ਵੀ ਇਹਦੇ ਭਲਵਾਨ, ਉਹ ਵੀ ਕਿਸੇ ਨੇ ਭਲਵਾਨ ਹੀ ਬਣਾਈ ਪਈ ਆ।
ਹਾਂ
ਡਰਦੀ ਹੈ ਨਾ ਕੈਮਰੇ ਦਾ ਥੋੜਾ ਡਰਦੀ।
ਹਾਂ ਲੈ ਬਾਕੀ ਦੋਸਤੋ ਫਿੱਟ ਫਾਟ ਬਹੁਤ ਸੋਹਣੀ ਮੱਝ, ਠੀਕ ਆ ਜੀ, ਚੰਗੀ ਸੇਵਾ। ਬਾਕੀ ਵੇਲ ਵੂਲ ਵੇਖੋ ਦੋਸਤੋ, ਮੇਨ ਗੱਲ ਆ ਵੀ ਹਾਈਟ ਬੇਸ਼ੱਕ ਜਿਵੇਂ ਆਪਾਂ ਮਧਰੀ ਡੌਲੀ ਦੇ ਪਸ਼ੂ ਵੇਖਦੇ ਆ, ਹਾਈਟ ਤੁਸੀਂ ਮੀਡੀਅਮ ਮੰਨ ਕੇ ਵੀ ਸੌਦਾ ਕਰ ਲਓਗੇ, ਪਰ ਵਜਨ ਲੋਡ ਪੂਰਾ, ਵੇਲ ਵੂਲ ਦੀ ਬਹੁਤ ਚੰਗੀ ਸਪੈਸ਼ਲ ਆ। ਲੰਬਾਈ ਬਹੁਤ ਘੱਟ ਆਪਾਂ ਇਹੋ ਜਿਹੀ ਵੇਖੀ ਹੋਊਗੀ, ਠੀਕ ਆ ਜੀ। ਤੇ ਰੇਲ ਗੱਡੀ ਦਾ ਡੱਬਾ ਹੀ ਆਪਾਂ ਕਹਿ ਸਕਦੇ ਹਾਂ ਵੀ ਲੰਬਾਈ ਵਾਲੇ ਪਾਸਿਓਂ ਪੂਰੀ ਆ ਕਰਮਾਂ ਵਾਲੀ, ਠੀਕ ਆ। ਵੇਖੋ ਤੇ ਸੰਭੀ ਸੁੰਭੀ ਪੂਰੀ ਆ, ਛੇ ਮਹੀਨੇ ਦੀ ਗੱਭਣ ਚੈੱਕ ਪਾਸ।
ਵੀਰ ਜੀ, ਜਿਹੜੇ ਵੀਰ ਇਹਦੇ ਨਾਲ ਦੀਆਂ ਸਵਾ ਸਵਾ ਲੱਖ ਦੀ ਲੈ ਘਰੇ ਤਿਆਰ ਕਰਦੇ ਆ ਨਾ ਤੇ ਚੋਣ ਵਾਸਤੇ ਲੈਂਦੇ, ਉਹਨਾਂ ਵਾਸਤੇ ਆਫਰ ਹੀ ਆ ਜੀ।
ਹਾਂ
ਹੁਣ ਮੰਨ ਲਓ ਅੱਜ ਲਵਾ ਕੇ ਸਾਲ ਸਾਹਮਣੀ ਆ, ਇਹਦੇ ਜੇ ਲਾਟਰੀ ਨਿਕਲਣ ਵਾਲੀ ਗੱਲ ਜੇ, ਜਿੰਨੇ ਦੀ ਅੱਜ ਦੇਣੀ ਇਹਨੂੰ ਤਾਂ ਡਬਲ ਵਿਕਣੀ ਜੇ।
ਹੂੰ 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 ਆਹ
ਵੀ ਇਹ ਨਹੀਂ ਕਿ ਵੀ ਜਿੰਨੇ ਦੀ ਅੱਜ ਦਿਆਂਗੇ ਉਦੋਂ ਡਬਲ ਹੀ ਗਿਣ ਲਓ ਇਹਨੂੰ। ਆ ਠਾਹ ਨਹੀਂ ਜੇ ਆਉਂਦੀ ਤਾਂ ਹੀ ਜਾਊਗੀ ਉਦੋਂ।
ਬਿਲਕੁਲ ਜੀ ਬਿਲਕੁਲ। ਆ ਪਤਾ ਹੀ ਹੁੰਦਾ ਚਲੋ ਪਸ਼ੂ ਨੇ ਜੀ।
ਆਪ ਕੋ ਦੋ ਚਾਰ ਹਜ਼ਾਰ ਡਬਲ ਤੋਂ ਵੀ ਤਾਂ ਜਾਊਗੀ ਝੋਟੀ।
ਬਿਲਕੁਲ
ਝੋਟੀ ਨੇ ਪਹਿਲੇ ਸੂਏ ਦੁੱਧ ਦਸ ਤੋਂ ਗਿਆਰਾਂ ਲੀਟਰ ਕੱਢਿਆ ਜੀ।
ਠੀਕ ਆ।
ਹਾਂ, ਜਿਨ੍ਹਾਂ ਜਿਨ੍ਹਾਂ ਦਾ ਵੀਰਾਂ ਤੋਂ ਆਪਾਂ ਲਈ ਉਹਨਾਂ ਨੇ
ਹੁਣ ਦੂਜੇ ਲਈ ਗੱਭਣ ਅੱਗੇ।
ਹਾਂਜੀ, ਹੁਣ ਦੂਜੇ ਸੂਏ ਦੀ ਗੱਭਣ ਆ।
ਗੱਲ ਆਖੀ। ਹੁਣ ਦੂਜੇ ਦੀ ਇਹ ਗੱਬਣ ਜੇਗਾ।
ਲਓ ਜੀ, ਹੁਣ ਦੋਸਤੋ ਅੱਗੇ ਦੂਜੇ ਲਈ ਗੱਭਣ ਆ, ਠੀਕ ਆ।
ਹਾਂ,
ਤੇ ਬਾਕੀ ਇੱਕ ਵਾਰੀ ਆ ਤੁਸੀਂ ਮੂੰਹ ਮੱਥੇ ਤੋਂ ਫੇਰ ਦੇਖ ਲਓ, ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ, ਬੈਕ ਸਾਈਡ ਤੋਂ ਜਿਹੜਾ ਬਿਲਕੁਲ ਗੁਲਾਈ ਦੇ ਵਿੱਚ ਸਿੰਗ ਮੁੜਿਆ ਤੇ ਮੂੰਹ ਮੱਥੇ ਦੀ ਚੰਗੀ ਆ। ਆ ਲਓ ਜੀ, ਠੀਕ ਆ। ਤੇ ਬਾਠ ਸਾਹਿਬ ਫਿਰ ਇਸ ਗੱਭਣ ਦਾ ਮੁੱਲ ਕੀ ਕੀਤਾ ਆਪਾਂ?
ਇਹਦਾ ਗੱਬਣ ਦਾ ਸੰਧੂ ਸਾਹਿਬ ਮੁੱਲ ਤਾਂ ਭਾਵੇਂ ਜਿੱਡੀ ਰਾਜੀ ਹੈ ਤੇ ਜਿੱਡੀ ਮੈਂ ਸੋਹਣੀ ਝੋਟੀ ਭਾਵੇਂ ਸੱਤਰ ਕਰੀ ਜਾਈਏ, ਪਰ ਮੁੱਲ ਇਹਦਾ ਪੈਂਹਠ ਹਜ਼ਾਰ ਜੇ, ਤੇ ਆਪਾਂ ਸੱਠ ਚੋਂ ਵੀ ਇਹਦਾ ਮਾਨਤਾਨ ਕਰ ਦੇਣਾ ਜੀ।
ਹਾਂਜੀ ਹਾਂ, ਸੱਠ ਚੌਵੀ।
ਸੱਠ ਚੋਂ ਵੀ ਦੋ ਹਜ਼ਾਰ ਸਿੱਧੀ ਛੋਟ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ, ਹਾਂ, ਮੁੱਲ ਪੈਂਹਠ ਆ ਤੇ ਸੱਠ ਤੋਂ ਵੀ ਦੋ ਆਪਾਂ ਛੱਡ ਦਾਂਗੇ।
ਲਓ ਸੱਠ ਹਜ਼ਾਰ ਦੇ ਵਿੱਚ। ਹੂੰ
ਜਨ ਗੱਲ ਕਾਹਦੀ ਵੀ ਪੈਂਹਠ ਤੋਂ ਸੱਤ ਹਜ਼ਾਰ ਹੀ ਛੁੱਟ ਗਿਆ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂ
ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਠੀਕ ਹੈ ਜੀ, ਅਠਵੰਜਾ ਦੀ।
ਹਾਂ,
ਲਓ ਅਠਵੰਜਾ ਹਜ਼ਾਰ ਦੀ ਦੋਸਤੋ ਹੋ ਜਾਊਗੀ ਇਹ ਅੱਜ, ਠੀਕ ਆ। ਤੇ ਬਾਕੀ ਛੇ ਮਹੀਨੇ ਦੀ ਕੰਪਲੀਟ ਜਿਹੜੀ ਇਹ ਗੱਭਣ ਚੈੱਕ ਪਾਸ ਆ। ਸੋ ਚਾਰ ਮਹੀਨੇ ਸਾਂਭਣ ਦੀ ਲੋੜ ਆ ਤੇ ਮੱਝ ਚੰਗੀ ਆ, ਠੀਕ ਆ।
ਆ ਵੀ ਚਾਰ ਮਹੀਨੇ ਸਾਹਮਣੀ ਬਣੀ ਆ। ਹਾਂ,
ਕੋਈ ਇਹ ਇੱਥੇ ਆਊਗਾ ਇਹ ਨਹੀਂ ਗੱਲ ਪਤਾ ਹੈਗੀ ਵੀ ਕੋਈ ਲਸੇਰੀ ਆ, ਕਰਮਾਂ ਵਾਲੀ ਸਾਰੇ ਬੰਨੇ ਗੋਲ ਆ, ਚੌਂ ਕੰਨੀਆਂ ਤੋਂ ਪੂਰੀ।
ਮੈਂ ਵੀਰ ਜੀ ਸੰਧੂ ਚਾਰ ਚਾਰ ਮਹੀਨੇ ਸਾਹਮਣੇ ਦੀ ਦੇ ਰਿਹਾ। ਤੁਸੀਂ ਸਿਆਣੇ ਰੋਜ਼ ਵੀਡੀਓ ਪਾਉਂਦੇ, ਆਪਾਂ ਬਾਹਰ ਮਾਲ ਨੂੰ ਫਿਰਦੇ ਆ। ਕੋਈ ਸਵਾ ਲੱਖ ਤੋਂ ਡੇਢ ਲੱਖ ਤੋਂ ਜੀ ਮੈਂ ਦੀ ਮੁੱਲ ਨਹੀਂ ਘੱਟ ਕਰਦਾ।
ਹਾਂ ਹਾਂ
ਜਿਹਨੇ ਸਾਂਭੀ ਹੁੰਦੀ ਸੇਵਾ ਕਰਦਾ ਅਗਲਾ, ਉਹ ਨਹੀਂ ਮੁੱਲ ਘੱਟ ਕਰਦਾ।
ਬਿਲਕੁਲ ਜੀ ਬਿਲਕੁਲ, ਸੇਵਾ ਦਾ ਮੁੱਲ ਨਹੀਂ।
ਇਹਦਾ ਸੇਵਾ ਦਾ ਮੁੱਲ ਨਹੀਂ ਇਹ, ਰੋਜ਼ ਦਾ ਖਰਚਾ ਸੌ ਰੁਪਈਆ ਕੱਢੀ ਜਾਵੇ, ਸੇਵਾ ਦਾ ਮੁੱਲ ਹੀ ਨਹੀਂ ਜਿਹਦਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਚੰਗੇ ਦਾਣੇ ਪੱਕੇ ਤੇ ਪਲੀ ਆ, ਕਿਹੜਾ ਕੋਈ ਤੂੜੀ ਤੇ ਪਰਾਲੀ ਤੇ ਹੈਂ, ਚੰਗੇ ਚਾਰ ਚੂਰ ਨਾਲ ਪਲੀ ਹੈ ਕਰਮਾਂ ਵਾਲੀ।
ਆਨੇ ਨੇ ਪੂਰੀ ਸਾਂਭ ਤੋਂ ਆਈ ਆ ਵੀ ਐਵੇਂ ਕਿਉਂ ਆਖ ਦਈਏ। ਹਾਂ,
ਤੇ ਅੱਗੇ ਆ ਗਈ ਆਪਣੇ ਕੋਲ ਜਿਹੜੀ ਭਾਜੀ ਦਲੇਰ ਸਿੰਘ ਬਾਹਰ ਆ ਜਿਹੜੀ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਦੇ ਚੌਥੇ ਸੂਏ ਦੀ ਗੱਭਣ ਜੇਗਾ।
ਅੱਛਾ ਜੀ,
ਇਹਦੇ ਥੱਲੇ ਵੀ ਥਣ ਵੇਖਣ ਜੋਗਾ ਦੁੱਧ ਹੈਗਾ ਜੀ।
ਠੀਕ ਹੈ ਜੀ।
ਇਹ ਹੈਗੀ ਜੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ। ਇਹ ਵੀ ਆਪਾਂ ਸਵੇਰੇ ਲਿਆ ਕੇ ਘਰੇ ਚੈੱਕ ਕਰਾਈਏ ਡਾਕਟਰ ਤੋਂ।
ਸੱਤਾਂ ਦੀ ਆ। ਠੀਕ ਹੈ ਠੀਕ ਹੈ।
ਹਾਂ, ਫੇਰ ਇਹਨਾਂ ਨੂੰ ਦੋਵਾਂ ਨੂੰ ਟੀਕੇ ਲਵਾਤੇ ਠੰਡੇ, ਦੋਵੇਂ ਅੱਜ ਹੀ ਚੈੱਕ ਕਰਾਈਆਂ ਕਰਕੇ ਫੇਰ ਤੁਹਾਨੂੰ ਸੱਦਿਆ ਵੀ ਜਣੀ ਐ ਯਕੀਨ ਆਪਾਂ ਨੂੰ ਜਿਹੜਾ ਹੋ ਜਾਵੇ।
ਇਹ ਦੋਵੇਂ ਘਰੇ ਚੈੱਕ ਹੋਈਆਂ ਨੇ। ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ,
ਅੱਗੇ ਚੌਥੇ ਲਈ ਗੱਭਣੇ ਆ।
ਇਹ ਇਹ ਚੌਥਾ ਤੀਜੇ ਤੇ ਚੌਥੇ ਜਾਂ ਗਣੀ ਗਾਂ ਚੌਥੇ ਸੂਏ ਸੂਣੀ ਹੈ।
ਹਾਂ ਗਾਂ ਚੌਥਾ ਸੂਆ ਅੱਗੇ ਸੂਣੀ ਆ।
ਹਾਂਜੀ, ਤੇ ਨੀਲੀ ਜਾ ਆ ਜਾਂਦੀ ਪਾਕਿਸਤਾਨੀ ਨੀਲੀ ਰਵਾ ਜੇ ਇਹਨਾਂ ਦਾ।
ਲਓ ਜੀ, ਸੋ ਦੋਸਤੋ ਲਓ ਜੀ, ਪਾਕਿਸਤਾਨੀ ਨੀਲੀ ਰਵੇ ਦੇ ਵਿੱਚ ਆ ਜਾਂਦੀ ਏ। ਮੱਥਾ ਮੁੱਥਾ ਬਿਲਕੁਲ ਬੱਲਾ, ਅੱਖਾਂ ਦੇ ਵਿੱਚ ਬਿਲਕੁਲ ਬਿੱਲੀਆਂ ਜਵਾਬ ਤੇ ਮਗਰਲੇ ਖੁਰ ਧੋਤੇ ਆ, ਠੀਕ ਆ।
ਹਾਂ, ਇੱਕੋ ਜਿਹੇ ਖੁਰ ਤੁਰ ਵੇ
ਤੇ ਕੱਦ ਵੀ ਜਿਹੜਾ ਦੋਸਤੋ ਚੰਗਾ ਸੋਹਣਾ, ਵੱਡੇ ਕੱਦ ਦੇ ਵਿੱਚ ਹੀ ਆ, ਪਤਲੇ ਪਿੰਡੇ ਦੀ ਐ, ਬਿਲਕੁਲ ਪਤਲੀ ਕਾਗਜ਼ ਵਰਗੀ ਚਮੜੀ।
ਪਤਲੇ ਚੰਮਦੀ ਜੇ ਫਿਰ ਵੀ।
ਆ ਲਓ ਸੱਤ ਮਹੀਨੇ ਦੀ ਇਹ ਗੱਭਣ ਜਿਹੜੀ ਪਹਿਲਾਂ ਵਿਖਾਈ ਸੀ ਉਹ ਦੋਸਤੋ ਛੇ ਮਹੀਨੇ ਦੀ ਗੱਭਣਾ, ਦੋਵੇਂ ਅੱਜ ਇੱਕੋ ਟਾਈਮ ਤੇ ਜਿਹੜੀਆਂ ਚੈੱਕ ਕਰਾਈਆਂ ਗਈਆਂ ਨੇ। ਤੇ ਪੂਰੀ ਜਿਹੜੀ ਡਿਟੇਲ ਵੀਰਾਂ ਨੂੰ ਦੇਣੀ ਹੁੰਦੀ ਹੈ, ਇਸ ਕਰਕੇ ਜਿਹੜਾ ਦੋਸਤੋ ਆਪਦੇ ਹੱਥੀਂ ਵਪਾਰੀ ਵੀਰ ਦਾ ਵੀ ਫਰਜ਼ ਹੁੰਦਾ ਵੀ ਇੱਕ ਵਾਰੀ ਚੈੱਕ ਕਰਾ ਕੇ ਫੇਰ ਹੀ ਆਪਾਂ ਗੱਲ ਦੱਸੀਏ, ਠੀਕ ਹੈ ਜੀ। ਤੇ ਅੱਗੇ ਕਿਸੇ ਵੀਰ ਨੇ ਸਾਈ ਬਿਆਨਾ ਕਰਕੇ ਤਸੱਲੀ ਆ ਆਪ ਹੀ ਤੁਸੀਂ ਕਰ ਸਕਦੇ, ਵੈਸੇ ਜਿਸ ਡਾਕਟਰ ਸਾਹਿਬ ਨੇ ਚੈੱਕ ਕੀਤੀ ਆ ਉਹਦੇ ਨਾਲ ਗੱਲਬਾਤ ਵੀ ਤੁਸੀਂ ਕਰ ਸਕਦੇ ਜੀ, ਠੀਕ ਹੈ ਜੀ।
ਲਓ
ਉਹ ਸੰ ਉਹ ਸੰਧੂ ਸਾਹਿਬ, ਜੇ ਕਿਸੇ ਨੇ ਆਪਦਾ ਡਾਕਟਰ ਲਿਆ ਕੇ ਵੀ ਚੈੱਕ ਕਰਾਉਣੀ, ਸਾਨੂੰ ਕੋਈ ਨਾਰਾਜ਼ਗੀਰੀ ਨਹੀਂ ਗੀ, ਚੈੱਕ ਕਰਾ ਕੇ ਖੜ ਸਕਦਾ ਹੈ।
ਆ ਬਿਲਕੁਲ ਜੀ,
ਉਹ ਸਗੋਂ ਬਿਹਤਰ ਹੈ ਆਪਾਂ ਨੂੰ, ਕੋਈ ਇਹੋ ਜਿਹਾ ਚੱਕਰ ਨਹੀਂ ਗਾ।
ਠੀਕ ਹੈ ਜੀ, ਠੀਕ ਹੈ,
ਤੇ ਦੁੱਧ ਦਾ ਵੀ ਇਹਦਾ ਚੰਗਾ ਰਿਕਾਰਡ ਰਿਹਾ ਜੇ, ਤੇਰਾਂ ਚੌਦਾਂ ਲੀਟਰ ਦੁੱਧ ਵਾਲੀ ਮੱਝ ਏ। ਇੱਧਰ ਕਰ ਭਿੜਦੀ ਖੜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹੂੰ
ਹੁਣ ਵੈਸੇ ਚਲੋ ਚੈੱਕ ਚੁੱਕ ਕਰਨ ਵਾਸਤੇ ਇੰਨਾ ਕੁ ਦੁੱਧ ਹੈਗਾ ਥੋੜਾ ਬਹੁਤਾ,
ਹਾਂ, ਦੁੱਧ ਹੈਗਾ ਵੀ ਕੋਈ ਪਾ ਖੰਡ ਕੋ ਅੱਧਾ ਕਿਲੋ ਦੁੱਧ ਹੈਗਾ ਜੀ ਉਹਦੇ ਥੱਲੇ, ਕੋਈ ਅੱਧਾ ਕਿਲੋ ਕਿਲੋ ਦੇ ਲਾਗੇ ਬੰਨੇ ਹੋਊਗਾ ਉਹਦੇ।
ਥਣ ਥੁਣ ਪਾਸ ਕਰਾ ਦੂਗੇ। ਬਿਲਕੁਲ ਵੀ।
ਹਾਂ, ਉਹ ਅੱਠੀ ਪਾਰੀ ਅਸੀਂ ਕਿਲੋ ਦੁੱਧ ਦੇ ਥੱਲੇ ਚੋਇਆ ਨਾ।
ਲਓ ਦੋਸਤੋ ਥਣ ਥੁਣ, ਬਿਲਕੁਲ। ਲਓ ਦੋਸਤੋ ਥਣ ਥੁਣ ਪਾਸ ਕਰਨ ਜੋਗਾ ਦੁੱਧ ਇਹਨਾਂ ਦੋ ਮੱਝਾਂ ਦੇ ਥੱਲੇ ਹੈਗਾ, ਪਾਈਆ ਕੋਈ, ਠੀਕ ਹੈ ਜੀ, ਅੱਧ ਪਾਈਆ ਪਾਈਆ ਦੁੱਧ ਜਿਹੜਾ ਥੱਲੇ ਹੈਗਾ ਵੀ ਚੈੱਕ ਪਾਸ ਕੋਈ ਵੀਰ ਕਰ ਲੂਗਾ, ਕੋਈ ਭੂਰ ਛਟਾ ਵੇਖ ਸਕਦੇ ਜੇ ਤੁਸੀਂ।
ਹਾਂ,
ਤੇ ਬਾਕੀ ਦੁੱਧੋਂ ਕੋਈ ਵੀਰ ਡਰਾਈ ਸਮਝ ਲਿਓ, ਠੀਕ ਆ। ਗੱਭਣ ਆ ਸੱਤ ਮਹੀਨੇ ਦੀ ਤੇ ਇੱਕ ਜਿਹੜੀ ਪਹਿਲਾਂ ਦਿਖਾਈ ਉਹ ਛੇ ਮਹੀਨਿਆਂ ਦੀ। ਤੇ ਅੱਛਾ ਭਾਜੀ ਦਲੇਰ ਸਿੰਘ ਬਾਠ, ਇਹਦਾ ਮੁੱਲ ਕੀ ਰਹੂਗਾ?
ਇਹਦਾ ਸੰਧੂ ਸਾਹਿਬ ਮੁੱਲ ਹੈਗਾ ਇਹ ਸੱਠ ਹਜ਼ਾਰ ਰੁਪਈਆ ਅੱਜ ਦਾ, ਤੇ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਜੀ, ਪਚ
ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਕਰ ਦਿਆਂਗੇ।
ਪਚਵੰਜਾ ਚੋਂ ਵੀ।
ਹਾਂਜੀ, ਵੱਡੀ ਪੂਰੀ ਮੈਂ ਜੇ ਕੋਈ ਕਿਸੇ ਰਕਮੋਂ ਮੈਂ ਖੰਮ ਨਹੀਂ ਜੇ ਖਾਂਦੀ।
ਲਓ ਜੀ, ਲਓ ਜੀ,
ਸਿੰਘ ਵੀ ਸੋਹਣਾ ਜੇ, ਉਹਦਾ ਵੀ ਸਿੰਘ ਸੋਹਣਾ ਜੇ।
ਲਓ ਜੀ, ਪਚਵੰਜਾ ਹਜ਼ਾਰ ਦੀ ਦੋਸਤੋ ਇਹ ਮੱਝ ਹੋ ਜਾਊਗੀ, ਠੀਕ ਆ। ਤੇ ਬਾਕੀ ਜੋ ਬਣਦੇ ਸਰ ਦੇ ਮਾਣ ਤਾਣ ਨੇ ਉਹ ਵੀ ਜ਼ਰੂਰ ਹੋ ਜਾਣਗੇ ਜਿਹੜਾ ਕੋਈ ਵੀਰ ਆਉਂਦਾ।
ਕੋਈ ਗੱਲ ਨਹੀਂ, ਕੋਈ ਦੂਰੋਂ ਡਾਡੇ ਆਉਂਦਾ ਬੰਦਾ, ਕੋਈ ਮਾਨ ਕਰਕੇ ਘੱਲਾਂਗੇ ਆਪਾਂ।
ਬਿਲਕੁਲ ਜੀ, ਬਿਲਕੁਲ,
ਹਾਂ, ਜੇ ਆਪ ਵੀਰ ਨੇ ਕਿਸੇ ਨੇ ਚੈੱਕ ਕਰਾਉਣੀ ਚਾਹੁੰਦਾ ਤੇ ਆਪ ਇੱਥੇ ਚੈੱਕ ਕਰਾ ਕੇ ਖੜ ਸਕਦਾ।
ਬਿਲਕੁਲ ਜੀ।
ਹਾਂ
ਲਓ ਦੋਸਤੋ ਇਹ ਚਾਰ ਪਸ਼ੂ ਸੀ ਅੱਜ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਕੋਲ। ਦੋ ਗੱਭਣਾ ਮੱਝਾਂ ਨੇ, ਬਿਲਕੁਲ ਸਮਾਂ ਧੱਕ ਕੇ ਲੈ ਗਈਆਂ ਨੇ ਕਰਮਾਂ ਵਾਲੀਆਂ ਨੇੜੇ, ਤੇ ਅੱਧਿਓਂ ਜ਼ਿਆਦਾ ਸਮਾਂ ਲੈ ਗਈਆਂ ਨੇ। ਤਕਰੀਬਨ ਕੋਈ ਚਾਰ ਚਾਰ ਮਹੀਨੇ ਦਾ ਸਮਾਂ ਅੱਗੇ ਰਹਿ ਗਿਆ, ਇੱਕ ਦਾ ਤਿੰਨ ਕੁ ਮਹੀਨੇ ਰਹਿ ਗਿਆ ਸਾਰਾ ਅੱਗੇ ਸੂਣ ਦੇ ਵਿੱਚ, ਇੱਕ ਦਾ ਚਾਰ ਕੁ ਮਹੀਨੇ ਆ। ਇੱਕ ਕਰਮਾਂ ਵਾਲੀ ਜਿਹੜੀ ਬਿਲਕੁਲ ਅੱਜ ਅੱਜ ਤਾਜ਼ੀ ਸੂਈ ਸਵਾਈ ਆ, ਜੇਰ ਜੂਰ ਹਜੇ ਪੈਣੀ, ਜੇਰ ਜੂਰ ਸੁੱਟਣੀ ਹਜੇ ਬਾਕੀ ਆ। ਇਹਦੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ ਜਦੋਂ ਆਪਾਂ ਬਿਲਕੁਲ ਵੀਡੀਓ ਪਾ ਦਿੰਨੇ, ਉਸ ਤੋਂ ਬਾਅਦ ਡਿਟੇਲ ਲੈ ਲਿਓ। ਵੀਡੀਓ ਵੀਰ ਨੂੰ ਕਵਾਂਗੇ, ਵੀਰ ਗੁਰਲਾਲ ਨੂੰ ਬਣਾ ਕੇ ਰੱਖ ਲੂਗਾ ਕਲਿੱਪ, ਤੁਹਾਨੂੰ ਦਿਖਾ ਦਿੱਤੀ ਜਾਊਗੀ।
ਹਾਂਜੀ ਜੀ, ਉਹ ਕੋਈ ਨਹੀਂ, ਜ਼ੋਰ ਦੀ ਵੀਡੀਓ ਬਣਾ ਲਾਂਗੇ ਆਪਾਂ, ਛੋੜਦੀ ਦੀ ਵਿਖਾ ਦਾਂਗੇ ਨਾਲ ਆਪਾਂ ਚਵਾਈ ਤੁਹਾਨੂੰ ਵਿਖਾਤੀ ਆ, ਫੇਰ ਕੋਈ ਸੱਜਣ ਆਉਂਦਾ ਆਣ ਕੇ ਚਵਾਈ ਕਰਕੇ ਲੈ ਜੇ।
ਬਿਲਕੁਲ ਜੀ, ਹਾਂ ਬਿਲਕੁਲ ਜੀ।
ਹਾਂ,
ਤੇ ਬਾਠ ਸਾਹਿਬ ਇੱਕ ਆਪਣੇ ਨੰਬਰ ਕਰੀਏ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਹਾਂਜੀ
ਪਿੰਡ ਹੈਗਾ ਆਪਣਾ ਡੱਲ, ਨਾਂ ਹੈਗਾ ਦਲੇਰ ਸਿੰਘ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਆ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ ਆਪਾਂ ਵੀਰ ਦਲੇਰ ਸਿੰਘ ਬਾਠ ਦੇ ਘਰੋਂ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।